ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਗੁਰਦਾਸ ਜੀ ਦਾ ਇੱਕ ਬੋਲ ਆਉਂਦਾ ਹੈ ਵੀ ਦਿੱਤਾ ਲਈਏ ਆਪਣਾ, ਅਣਦਿੱਤਾ ਕਿਛ ਹੱਥ ਨਾ ਆਵੇ। ਸਤਿਕਾਰਯੋਗ ਭਾਈ ਗੁਰਦਾਸ ਜੀ ਬੜੇ ਗਿਆਨਵਾਨ ਨੇ, ਸੂਝਵਾਨ ਨੇ। ਇੱਕ ਗੱਲ ਨੂੰ ਕਹਿਣ ਲੱਗਿਆਂ ਸੈਂਕੜੇ ਸੈਂਕੜੇ ਦਲੀਲਾਂ ਉਹਨਾਂ ਦੇ ਕੋਲ ਨੇ, ਉਹ ਦੇਣੀਆਂ ਜਾਣਦੇ ਨੇ। ਵਾਕਈ ਜ਼ਿੰਦਗੀ ਵਿੱਚ ਵੇਖਣੇ ਆ ਵੀ ਬਹੁਤ ਵਾਰ ਇੱਦਾਂ ਦੀਆਂ ਐਗਜ਼ਾਮਪਲਾਂ ਆਪਣੇ ਆਪ ਕੁਦਰਤੀ ਢੰਗ ਦੇ ਨਾਲ ਹੀ ਸੈੱਟ ਹੋ ਜਾਂਦੀਆਂ ਨੇ ਬਈ ਜੋ ਤੁਸੀਂ ਦੇ ਰਹੇ ਹੋ ਉਹ ਮੁੜ ਕੇ, ਬਲਕਿ ਡਬਲ ਹੋ ਕੇ, ਬਲਕਿ ਕਈ ਗੁਣਾ ਹੋ ਕੇ ਤੁਹਾਡੀ ਝੋਲੀ ਵਿੱਚ ਵਾਪਸ ਆ ਰਿਹਾ। ਜੋ ਤੁਸੀਂ ਦੇ ਰਹੇ ਹੋ, ਚੰਗਿਆਈ ਦੇ ਰਹੇ ਹੋ, ਬੁਰਾਈ ਦੇ ਰਹੇ ਹੋ, ਭਲਾ ਦੇ ਰਹੇ ਹੋ, ਧੋਖਾ ਦੇ ਰਹੇ ਹੋ, ਠੱਗੀ ਦੇ ਰਹੇ ਹੋ, ਬੇਈਮਾਨੀ ਦੇ ਰਹੇ ਹੋ, ਜਾਂ ਸਹਿਜ ਦੇ ਰਹੇ ਹੋ, ਸ਼ਾਂਤੀ ਦੇ ਰਹੇ ਹੋ, ਜਾਂ ਕੀ ਦੇ ਰਹੇ ਹੋ, ਪਰ ਦੇਣ ਦੇ ਅੰਦਰ ਸਾਡੀ ਕੰਜੂਸੀ ਬੜੀ ਹੈ। ਬੰਦਾ ਨਾ ਤੇ ਕਿਸੇ ਨੂੰ ਅੰਦਰੋਂ ਸਹੀ ਢੰਗ ਦੇ ਨਾਲ ਗੁਣ ਦੇ ਕੇ ਰਾਜੀ ਹੈ, ਬਾਕੀ ਤੇ ਗੱਲ ਛੱਡੋ, ਇਹ ਤੇ ਆਪਣੇ ਲਬਾਂ ਦੀ ਮੁਸਕਰਾਹਟ ਦੇਣ ਲੱਗਾ ਵੀ ਕਦੇ-ਕਦੇ ਕੰਜੂਸੀ ਕਰ ਜਾਂਦਾ ਹੈ ਵੀ ਨਹੀਂ, ਮੈਂ ਇਹਨੂੰ ਹੱਸ ਕੇ ਨਹੀਂ ਮਿਲਣਾ, ਮੱਥੇ ਵੱਟ ਪਾ ਕੇ ਮਿਲਦਾ। ਖੈਰ, ਇਹਦੀ ਮੈਂ ਇੱਕ ਐਗਜ਼ਾਮਪਲ ਸਭ ਤੋਂ ਪਹਿਲਾਂ ਇਹ ਰੱਖਣਾ ਵੀ ਤੁਸੀਂ ਵੇਖੋ, ਤੁਹਾਡੇ ਸਾਹਮਣੇ ਇੱਕ, ਦੋ, ਚਾਰ, ਪੰਜ ਬੰਦੇ ਆ ਕੇ ਖਲੋ ਗਏ, ਤੁਸੀਂ ਉਹਨਾਂ ਨੂੰ ਜੀ ਕਹਿ ਕੇ ਰਾਮ ਸਲਾਮ ਕਰੋ, ਫਤਿਹ ਬੁਲਾਓ, ਸਤਿ ਸ੍ਰੀ ਅਕਾਲ ਕਹੋ, ਉਹ ਵੀ ਉਵੇਂ ਤੁਹਾਨੂੰ ਅੱਗੋਂ ਪੇਸ਼ ਆਉਣਗੇ। ਤੇ ਜੇ ਤੁਸੀਂ ਪੰਜ ਬੰਦੇ ਤੁਹਾਡੇ ਘਰ ਵਿੱਚ ਆਏ, ਤੁਹਾਡੇ ਕਾਰੋਬਾਰ ਤੇ ਆਏ, ਤੁਸੀਂ ਅੱਖਾਂ ਕੱਢ ਕੇ ਆਪਣੇ ਢਾਕਾਂ ਦੇ ਉੱਤੇ ਹੱਥ ਰੱਖ ਕੇ ਖਲੋ ਗਏ, ਓਏ ਕਿੱਧਰ ਮੂੰਹ ਚੁੱਕਿਆ, ਕਿੱਧਰ ਆਏ ਹੋ, ਅੱਗੋਂ ਵੀ ਜਵਾਬ ਇੱਦਾਂ ਦਾ ਹੀ ਆਏਗਾ। ਦੂਸਰੀ ਗੱਲ, ਅੱਜ ਦੇ ਦੌਰ ਵਿੱਚ ਕੋਈ ਅਮੀਰ ਹੋਵੇ, ਕੋਈ ਗਰੀਬ ਹੋਵੇ, ਗਾਲ ਕੱਢੋਗੇ ਗਾਲ ਮਿਲੇਗੀ, ਬੁਰਾ ਬੋਲੋਗੇ ਬੁਰਾ ਮਿਲੇਗਾ, ਉਹਨੂੰ ਜੀ ਕਹੋਗੇ ਜੀ ਆਏਗਾ, ਆਪ ਕਹੋਗੇ ਆਪ ਆਏਗਾ, ਜਿੱਦਾਂ ਵੀ ਬੁਲਾਓਗੇ ਉੱਦਾਂ ਦੀ ਆਵਾਜ਼ ਅੱਗੋਂ ਆਏਗੀ। ਸਿਆਣੇ ਕਹਿੰਦੇ ਨੇ ਖੂਹ ਵੇ ਖੂਹ, ਤੇ ਖੂਹ ਦੀ ਮਣ ਦੇ ਉੱਤੇ ਖਲੋ ਕੇ ਖੂਹ ਵੱਲ ਨੂੰ ਮੂੰਹ ਕਰਕੇ ਹੇਠਾਂ ਜਿੰਨੀ ਜ਼ੋਰ ਦੀ ਆਵਾਜ਼ ਮਾਰੋਗੇ ਨਾ, ਉਦੋਂ ਕਈ ਗੁਣਾ ਵੱਧ ਜ਼ੋਰ ਦੀ ਆਵਾਜ਼ ਤੁਹਾਡੇ ਕੋਲ ਪਰਤ ਕੇ ਆਏਗੀ, ਵਾਪਸ ਆਏਗੀ। ਕਿਸੇ ਦਾ ਭਲਾ ਕੀਤਾ ਹੋਵੇ ਤੇ ਕਿਸੇ ਵੀ ਤਰੀਕੇ ਦੇ ਨਾਲ ਕੀਤਾ ਹੋਵੇ, ਕੁਦਰਤ ਦਾ ਨਿਯਮ ਹੈ ਭਲਾ ਤੁਹਾਡਾ ਵੀ ਹੋ ਜਾਏਗਾ। ਇਹ ਗੱਲ ਵੱਖਰੀ ਹੈ ਵੀ ਜਿਹਦਾ ਤੁਸੀਂ ਕੀਤਾ ਹੈ ਉਹ ਬੇਸ਼ੱਕ ਤੁਹਾਡਾ ਕਰੇ ਜਾਂ ਨਾ ਕਰੇ, ਕੁਦਰਤ ਦੇ ਕੋਲ ਰਾਹ ਬੜੇ ਨੇ, ਸਾਧਨ ਬੜੇ ਨੇ, ਕੋਈ ਨਵਾਂ ਸਾਧਨ ਬਣ ਜਾਏਗਾ, ਨਵਾਂ ਬਹਾਨਾ ਬਣ ਜਾਏਗਾ, ਨਵਾਂ ਸ਼ਖਸ ਜ਼ਿੰਦਗੀ ਵਿੱਚ ਆ ਜਾਏਗਾ, ਭਲਾ ਤੁਹਾਡਾ ਵੀ ਹੋ ਜਾਏਗਾ ਕਿਸੇ ਨਾ ਕਿਸੇ ਢੰਗ ਦੇ ਨਾਲ। ਪਰ ਜੇ ਭਲਾ ਕੀਤਾ ਹੋਵੇ ਤੇ ਭਲਾ ਇੱਕ ਤਰੀਕੇ ਦੇ ਨਾਲ ਨਹੀਂ ਹੈ ਵੀ ਇਕੱਲਾ ਜੇਬ ਵਿੱਚੋਂ ਮਾਇਆ ਕੱਢੀ ਤੇ ਉਹਦੇ ਨਾਲ ਭਲਾ ਕਰ ਸਕਨੇ ਆ। ਭਲਾ ਗੁਣ ਦੇ ਕੇ, ਕਲਾ ਦੇ ਕੇ, ਮੁਸਕਰਾਹਟ ਦੇ ਕੇ, ਚੰਗੀ ਸਲਾਹ ਦੇ ਕੇ, ਚੰਗੀ ਮੱਤ ਦੇ ਕੇ ਤੇ ਧਨ ਦੇ ਕੇ, ਜਾਂ ਹੋਰ ਕਈ ਤਰੀਕੇ ਨੇ, ਕਈ ਤੌਰ ਤਰੀਕਿਆਂ ਦੇ ਨਾਲ। ਮੈਂ ਇੱਕ ਹੋਰ ਗੱਲ ਕਹਾਂ, ਤੁਸੀਂ ਸੋਚ ਕੇ ਵੀ ਭਲਾ ਕਰ ਸਕਦੇ ਆ।
ਇਹ ਵੀ ਅਰਦਾਸ ਕਰ ਸਕਦੇ ਹੋ ਵੀ ਹੇ ਖੁਦਾਵੰਦ ਕਰੀਮ ਪਰਮਾਤਮਾ, ਸਭ ਦਾ ਭਲਾ ਕਰੀਂ। ਇਹ ਸਭ ਲਫ਼ਜ਼ ਕਹਿਣ ਦੇ ਵਿੱਚ ਤੁਸੀਂ ਆਪ ਵੀ ਹਾਜ਼ਰ ਹਾਂ, ਆਪ ਵੀ ਸ਼ਾਮਲ ਹਾਂ। ਤੋ ਖੈਰ, ਭਲਾ ਸੋਚ ਕੇ, ਭਲਾ ਬੋਲ ਕੇ, ਭਲਾ ਜਿੱਦਾਂ ਵੀ, ਉਹ ਭਲਾ ਤੁਹਾਡਾ ਵੀ ਹੋ ਹੀ ਜਾਏਗਾ। ਬਸ ਫਰਕ ਇੰਨਾ ਹੈ ਵੀ ਤੁਸੀਂ ਨੋਟ ਕਰਦੇ ਰਹੋ। ਠੀਕ ਦੂਜੇ ਪਾਸੇ ਅਗਰ ਬੇਈਮਾਨੀ ਕਰ ਰਹੇ ਹੋ, ਧੋਖਾਧੜੀ ਕਰ ਰਹੇ ਹੋ, ਕਿਸੇ ਦਾ ਗਲਾ ਵੱਢ ਰਹੇ ਹੋ, ਉਹ ਸਾਰਾ ਕੁਝ ਤੁਹਾਡੇ ਜੀਵਨ ਵਿੱਚ ਆਏਗਾ। ਇਹ ਗੱਲ ਵੱਖਰੀ ਹੈ ਵੀ ਸਮਾਂ ਲੱਗ ਸਕਦਾ ਹੈ। ਕੋਈ ਬੀਜ ਹੁੰਦੇ ਨੇ ਜਿਹੜੇ ਅੱਜ ਬੀਜੀਏ, ਅਗਲੇ ਦਿਨ ਨਾਲ ਦੀ ਨਾਲ ਉੱਗਣਾ ਸ਼ੁਰੂ ਕਰ ਦਿੰਦੇ ਨੇ, ਹਫ਼ਤੇ ਬਾਅਦ, ਦੋ ਹਫ਼ਤਿਆਂ ਬਾਅਦ। ਕੁਝ ਬੀਜ ਹੁੰਦੇ ਨੇ ਉਹਨਾਂ ਨੂੰ ਸਮਾਂ ਪਾ ਕੇ ਫਲ ਮਿਲਦਾ ਹੈ। ਐਗਜ਼ਾਮਪਲ ਦਿਆਂ, ਇਮਲੀ ਦਾ ਬੂਟਾ ਹੁੰਦਾ ਨਾ ਜਿਹੜਾ ਇਮਲੀ ਦਾ ਬੂਟਾ, ਉਹਨੂੰ ਅੰਦਾਜ਼ਨ ਅਠਾਈ ਤੀਹ ਸਾਲ ਬਾਅਦ ਜਾ ਕੇ ਫਲ ਲੱਗਦਾ ਹੈ ਇਮਲੀ ਦੇ ਬੂਟੇ ਨੂੰ, ਪਰ ਕਈਆਂ ਨੂੰ ਨਾਲੋਂ ਨਾਲ ਮਿਲ ਜਾਂਦਾ। ਬੀਜ ਤੁਹਾਡਾ ਬੀਜਿਆ, ਫਲ ਉਹਨੂੰ ਲੱਗਣਾ ਹੈ, ਲੇਟ ਲੱਗ ਜਾਏ ਜਾਂ ਸਵੇਰ ਲੱਗ ਜਾਏ, ਫਲ ਤੇ ਉਹਨੂੰ ਅਵੱਸ਼ ਲੱਗੇਗਾ। ਅਗਰ ਬੇਈਮਾਨੀ ਕਰੋਗੇ ਤੇ ਭੁਗਤਣ ਲਈ ਤਿਆਰ ਰਹੋ, ਜਿਹਦੇ ਨਾਲ ਕਰੋਗੇ ਅੱਜ ਉਹ ਦੁਖੀ ਹੋਇਆ, ਕੱਲ੍ਹ ਨੂੰ ਦੁਖੀ ਹੋਵੋਗੇ। ਇਹ ਗੱਲ ਵੱਖਰੀ ਹੈ ਵੀ ਕੁਦਰਤ ਦਾ ਉਹ ਭੁਗਤਾਉਣ ਦਾ ਤਰੀਕਾ ਵੱਖਰਾ ਹੋ ਸਕਦਾ ਹੈ। ਤੁਸੀਂ ਵੱਖਰੇ ਤਰੀਕੇ ਨਾਲ ਬੇਈਮਾਨੀ ਕੀਤੀ, ਉਹ ਹੋਰ ਢੰਗ ਦੇ ਨਾਲ ਤੁਹਾਡੇ ਸਾਹਮਣੇ ਆ ਜਾਏਗੀ। ਤਾਂ ਹੀ ਤੇ ਕਹਿੰਦੇ ਨੇ ਦਿੱਤਾ ਲਈਏ ਆਪਣਾ, ਅਣਦਿੱਤਾ ਕਿਛ ਹੱਥ ਨਾ ਆਵੇ। ਇਦੋਂ ਅੱਗੇ ਚੱਲਦੇ ਹਾਂ। ਕਿਸੇ ਨੂੰ ਰਵਾਉਣ ਤੋਂ ਪਹਿਲਾਂ ਇਹ ਸੋਚ ਲਓ ਵੀ ਇਹ ਰੋਣਾ ਤੇਰੇ ਕੋਲ ਪਰਤ ਕੇ ਆਏਗਾ, ਮੁੜ ਕੇ ਆਏਗਾ। ਤੇਰੀਆਂ ਅੱਖਾਂ ਇੱਦਾਂ ਨਹੀਂ ਰਹਿਣਗੀਆਂ, ਹੱਸਦੀਆਂ ਨਹੀਂ ਰਹਿਣਗੀਆਂ। ਜੇ ਅੱਜ ਦੂਜੇ ਦੇ ਹੰਝੂ ਵਗੇ ਨੇ ਤੇਰੇ ਕਰਕੇ, ਤੇਰੇ ਹੰਝੂ ਵਗਣਗੇ ਕਿਸੇ ਹੋਰ ਕਰਕੇ। ਇਸ ਕਰਕੇ ਕਿਸੇ ਨੂੰ ਰਵਾਉਣ ਤੋਂ ਪਹਿਲਾਂ ਕਈ ਵਾਰ ਸੋਚੋ ਵੀ ਇਹ ਰੋਣਾ ਤੈਨੂੰ ਵੀ ਪਏਗਾ। ਜਦੋਂ ਤੈਨੂੰ ਰੋਣਾ ਪਏਗਾ ਉਦੋਂ ਤੂੰ ਦੁਖੀ ਹੋਏਗਾ ਤੇ ਫਿਰ ਕਹੇਗਾ ਮੈਂ ਤੇ ਕਦੀ ਕਿਸੇ ਦਾ ਬੁਰਾ ਕੀਤਾ ਨਹੀਂ, ਪਤਾ ਨਹੀਂ ਮੇਰੇ ਪੱਲੇ ਰੋਣਾ ਕਿਉਂ ਪਿਆ। ਤੇਰਾ ਏ, ਤੇਰਾ ਬੀਜਿਆ ਬੀਜ ਤੇਰੇ ਸਾਹਮਣੇ ਆਇਆ। ਅਗਰ ਕਿਸੇ ਨੂੰ ਉਜਾੜੋਗੇ ਤੇ ਸੱਜਣਾ ਉਜੜੇਗਾ ਜ਼ਰੂਰ। ਅਗਰ ਕਿਸੇ ਦੀਆਂ ਕਬਰਾਂ ਦੇ ਉੱਤੇ ਆਪਣੇ ਮਹਿਲਾਂ ਦੀ ਨੀਂਹ ਰੱਖੇਗਾ ਤੇ ਤੇਰੇ ਮਹਿਲ ਵੀ ਬਰਕਰਾਰ ਨਹੀਂ ਰਹਿਣਗੇ, ਲੰਮਾ ਸਮਾਂ ਨਹੀਂ ਟਿਕ ਪਾਉਣਗੇ। ਕਿਸੇ ਨੂੰ ਹਸਾਓਗੇ ਹਾਸਾ ਮਿਲੇਗਾ, ਰਵਾਓਗੇ ਰੋਣਾ ਮਿਲੇਗਾ, ਧੋਖਾ ਧੜੀ ਕਰੋਗੇ ਉਹ ਮਿਲੇਗਾ, ਬੇਈਮਾਨੀ ਕਰੋਗੇ ਉਹ ਮਿਲੇਗਾ, ਭਲਾ ਕਰੋਗੇ ਉਹ ਮਿਲੇਗਾ। ਕਿਸੇ ਦੀ ਬੇਇੱਜ਼ਤੀ ਕਰ ਰਹੇ ਹੋ ਤੇ ਕੀ ਸਮਝਦੇ ਹੋ ਤੁਹਾਡੀ ਬੇਇੱਜ਼ਤੀ ਕਰਨ ਵਾਲਾ ਨਹੀਂ? ਠੀਕ ਹੈ, ਤੁਸੀਂ ਦਸ, ਵੀਹ, ਪੰਜਾਹ, ਸੌ ਰਿਸ਼ਤੇਦਾਰਾਂ ਵਿੱਚ ਬਹਿ ਕੇ, ਸੱਜਣਾ ਮਿੱਤਰਾਂ ਵਿੱਚ ਬਹਿ ਕੇ ਅੱਜ ਕਿਸੇ ਦੀ ਬੇਇੱਜ਼ਤੀ ਕਰ ਰਹੇ ਹੋ, ਇਹਨਾਂ ਦੇ ਅੰਦਰ ਹੋ ਸਕਦਾ ਹੈ ਕੋਈ ਤੁਹਾਡੀ ਬੇਇੱਜ਼ਤੀ ਕਰਨ ਵਾਲਾ ਨਾ ਹੋਵੇ, ਪਰ ਜ਼ਰੂਰੀ ਨਹੀਂ ਹੈ ਇਹੀ ਰਹਿਣੇ ਨੇ। ਕੱਲ੍ਹ ਨੂੰ ਇਸ ਮਹਿਫਲ ਦੇ ਅੰਦਰ ਕੋਈ ਨਾ ਕੋਈ ਨਵਾਂ ਮੈਂਬਰ ਆ ਸਕਦਾ ਜਿਹੜਾ ਤੇਰੀ ਬੇਇੱਜ਼ਤੀ ਵੀ ਕਰ ਸਕਦਾ। ਤੋ ਖੈਰ, ਤੇਰੀ ਬੇਇੱਜ਼ਤੀ ਦਾ ਰਾਹ ਖੋਲ੍ਹਣਾ ਤੇਰੇ ਹੱਥ ਵਿੱਚ ਹੈ। ਅਗਰ ਤੂੰ ਕਿਸੇ ਨੂੰ ਇੱਜ਼ਤ ਦੇ ਕੇ ਖੁਸ਼ ਹੁੰਦਾ ਹੈ ਤੇ ਤੈਨੂੰ ਵੀ ਇੱਜ਼ਤ ਮਿਲੇਗੀ। ਖੈਰ, ਇਹਦੋਂ ਅੱਗੇ ਚੱਲਦੇ। ਕਿਸੇ ਦਾ ਅਪਮਾਨ ਨਾ ਕਰੋ, ਕਿਸੇ ਨਾਲ ਵਧੀਕੀ ਨਾ ਕਰੋ, ਕਿਸੇ ਨਾਲ ਧੋਖਾ ਨਾ ਕਰੋ, ਨਹੀਂ ਤੇ ਉਹ ਸਾਰਾ ਕੁਝ ਸਮਾਂ ਪਾ ਕੇ ਉਹ ਭਰਾਓ ਤੁਹਾਡੇ ਕੋਲ ਹੀ ਆ ਜਾਣਾ। ਇਸ ਕਰਕੇ ਆਪਣਾ ਪੱਲਾ ਸੰਕੋਚ ਕੇ ਰੱਖੋ। ਇੱਕੋ ਹੀ ਸੂਤਰ ਅਪਣਾ ਲਓ ਵੀ ਜੋ ਤੁਸੀਂ ਆਪਣੇ ਵਾਸਤੇ ਨਹੀਂ ਚਾਹੁੰਦੇ ਉਹ ਦੂਜੇ ਵਾਸਤੇ ਵੀ ਨਾ ਸੋਚੋ। ਜੇ ਤੁਸੀਂ ਚਾਹੁੰਦੇ ਹੋ ਕਿ ਮੇਰੇ ਨਾਲ ਬੇਈਮਾਨੀ ਨਾ ਹੋਵੇ ਤੇ ਦੂਜੇ ਨੂੰ ਵੀ ਨਾ ਕਰਨ ਦੀ ਸੋਚੋ। ਜੋ ਆਪਣੇ ਲਈ ਚਾਹੁੰਦੇ ਹੋ ਉਹ ਦੂਜੇ ਨਾਲ ਕਰੋ। ਜੇ ਆਪਣੇ ਲਈ ਚਾਹੁੰਦੇ ਹੋ ਨਾ ਕਿ ਲੋਕ ਮੈਨੂੰ ਇਮਾਨਦਾਰ ਮਿਲਣ, ਚੰਗੇ ਮਿਲਣ, ਭਲੇ ਮਿਲਣ, ਮੇਰਾ ਪਾਰਟਨਰ ਹੋਵੇ ਤੇ ਚੰਗਾ ਹੋਵੇ, ਤੇ ਫਿਰ ਸਾਰਿਆਂ ਲਈ ਇੱਦਾਂ ਦੀ ਸੋਚ ਬਣਾਓ। ਜੋ ਤੁਸੀਂ ਆਪਣੇ ਲਈ ਚਾਹੁੰਦੇ ਹੋ ਉਹ ਦੂਜਿਆਂ ਦੇ ਨਾਲ ਵਰਤਾਵ ਕਰੋ, ਜੋ ਆਪਣੇ ਲਈ ਨਹੀਂ ਚਾਹੁੰਦੇ ਉਹ ਦੂਜਿਆਂ ਨਾਲ ਵੀ ਨਾ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।